ਇੰਦਰ ਸਿੰਘ।
ਜਸਵਿੰਦਰ ਸਿੰਘ, ਕਿਹੜੀ ਜਗ੍ਹਾ ਤੋਂ ਜੀ?
ਪਿੰਡ ਰਾਮਪੁਰ ਫੁਨੜਾ, ਫਗਵਾੜਾ।
ਫਗਵਾੜੇ ਤੋਂ। ਤੇ ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਔਰ ਕਿੰਨੇ ਸਮੇਂ ਤੋਂ ਸੀ?
ਪਹਿਲਾਂ ਮੈਨੂੰ ਸ਼ੂਗਰ ਸੀ, ਕਬਜ਼ ਸੀ ਔਰ ਗਦੂਤਾਂ ਸੀ।
ਜਿਹੜੀ ਸ਼ੂਗਰ ਸੀ ਉਹ ਕਿੰਨੇ ਸਮੇਂ ਤੋਂ ਸੀ ਆਪਾਂ ਨੂੰ?
ਉਹ 15 ਸਾਲ।
15 ਸਾਲ ਤੋਂ ਸ਼ੂਗਰ, ਗਦੂਦਾਂ?
ਗਦੂਤਾਂ ਵੀ ਤਕਰੀਬਨ 15 ਸਾਲ ਤੋਂ।
15 ਸਾਲ ਤੋਂ ਵੀ ਕਰੀਬ ਗਦੂਦਾਂ ਸੀਆਂ। ਔਰ ਕਬਜ਼ ਸੀ, ਕਬਜ਼ ਕਿੰਨੇ ਸਮੇਂ ਤੋਂ ਸੀ?
ਕਬਜ਼ ਵੀ 10 ਕੁ ਸਾਲ ਤੋਂ ਹੋ ਗਈ।
ਇਹ ਸਾਰੀਆਂ ਜਿਹੜੀਆਂ ਇੰਨੀਆਂ ਦਿੱਕਤਾਂ ਸੀਆਂ, ਇਹਨਾਂ ਨਾਲ ਤੁਹਾਨੂੰ ਬੋਡੀ ਨੂੰ ਕੀ ਪ੍ਰੋਬਲਮ ਆਉਂਦੀ, ਕੀ ਦਿੱਕਤ ਲੱਗਦੀ ਸੀ ਤੁਹਾਨੂੰ?
ਇਹਦੇ ਨਾਲ ਕਾਫੀ, ਜਿੱਦਾਂ ਹੁਣ ਕਬਜ਼ ਠੀਕ ਹੋ ਗਈ, ਗਦੂਤਾਂ ਜਿੱਥੇ ਸੀ ਉੱਥੇ।
ਨਹੀਂ, ਤੁਹਾਨੂੰ ਜਿਹੜੀ ਦਿੱਕਤ ਸੀ, ਜਿਹੜੀ ਕੀ ਕੀ ਪ੍ਰੋਬਲਮ ਆਉਂਦੀ ਤੁਹਾਨੂੰ, ਸਰੀਰ ਨੂੰ ਕੀ ਫੀਲ ਹੁੰਦਾ ਸੀ, ਕਿਵੇਂ ਲੱਗਦਾ ਸੀ?
ਕਮਜ਼ੋਰੀ ਸੀ, ਥਕਾਵਟ ਹੁੰਦੀ ਸੀ।
ਥਕਾਵਟ ਬਹੁਤ ਜ਼ਿਆਦਾ ਹੁੰਦੀ ਸੀ, ਕਮਜ਼ੋਰੀ ਤੇ ਕੰਮਕਾਰ ਕਰਨ ਨੂੰ ਦਿਲ ਨਹੀਂ ਕਰਦਾ, ਸਰੀਰ ਸੁਸਤ ਰਹਿੰਦਾ ਸੀ, ਸਾਰੀ ਦਿਹਾੜੀ ਬੈਠੇ ਰਹਿਣਾ ਜਾਂ ਪਏ ਰਹਿਣਾ।
ਹਾਂਜੀ ਹਾਂਜੀ ਹਾਂਜੀ। ਦਿਲ ਨਹੀਂ ਸੀ ਕਰਦਾ, ਹਾਂਜੀ, ਸੁਸਤ ਰਹਿੰਦਾ ਸੀ। ਹਾਂਜੀ ਹਾਂਜੀ ਹਾਂਜੀ
ਤਾਂ ਹੁਣ ਤੁਸੀਂ ਸਰਵਿਸ ਪੈਕ ਦੇ ਪੰਜ ਤਰ੍ਹਾਂ ਦੇ ਜੂਸ ਵਰਤੇ ਹੈਗੇ ਆ, 50 ਦਾ ਸਰਵਿਸ ਪੈਕ ਤੁਸੀਂ ਪੂਰਾ ਕਰ ਲਿਆ, ਦੂਜਾ ਸਰਵਿਸ ਪੈਕ ਤੁਹਾਡਾ ਚੱਲਦਾ ਪਿਆ ਆ, 100 ਦਾ ਕੋਰਸ ਪੂਰਾ ਕਰਦੇ ਪਏ ਹੋ, ਤੇ ਅੱਜ ਤੁਹਾਨੂੰ ਕਿਵੇਂ ਲੱਗਦਾ ਆ?
ਹਾਂਜੀ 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 ਹਾਂਜੀ। ਅੱਜ ਮੈਨੂੰ ਜਾਣੀ ਕਿ ਬਿਲਕੁਲ ਸਹੀ ਲੱਗਦਾ, ਬਹੁਤ ਠੀਕ ਆ। ਸਰੀਰ ਦੇ ਵਿੱਚ ਸੁਸਤੀ ਹੈ, ਸਾਹ ਨਹੀਂ ਚੜ੍ਹਦਾ, ਕਬਜ਼ ਵੀ ਮੇਰੀ ਦੂਰ ਹੋ ਗਈ ਔਰ ਕਾਫੀ ਠੀਕ ਹੈ।
ਕਬਜ਼, ਤੁਹਾਡੀ ਕਬਜ਼ ਠੀਕ ਹੋ ਗਈ।
ਹਾਂਜੀ।
ਤੇ ਇੱਕ ਜਿਹੜੀ ਗਦੂਦਾਂ ਸੀ, ਜਿਹੜੀ ਗਦੂਦਾਂ ਤੋਂ ਟੈਸਟ ਕਰਾਇਆ, ਤੁਹਾਨੂੰ ਗਦੂਦਾਂ ਦਾ ਕੀ ਦੱਸਿਆ ਵੀ ਗਦੂਦਾਂ ਕਿਵੇਂ ਆ?
ਗਦੂਦਾਂ ਹੁਣ ਕਹਿੰਦੇ ਜੀ ਜਿੱਥੇ ਹੈ ਉੱਥੇ ਰੁਕ ਗਈਆਂ, ਸਹੀ ਹੈ, ਹਾਂ, ਨੋਰਮਲ।
ਨੋਰਮਲ ਆ ਨਾ? ਨਹੀਂ, ਨੋਰਮਲ ਆਈਆਂ ਨਾ।
ਹਾਂ।
ਤੇ ਜਿਹੜੀ ਸਰੀਰ ਨੂੰ ਥਕਾਵਟ ਸੀ?
ਥਕਾਵਟ ਨਹੀਂ ਹੁੰਦੀ।
ਨਹੀਂ ਹੁੰਦੀ। ਤੁਸੀਂ ਦੱਸਦੇ ਸੀ ਵੀ ਹੁਣ ਮੈਂ ਅੱਗੇ ਕੰਮ ਕਾਰ ਨਹੀਂ ਕਰਦਾ, ਖੇਤਾਂ ਜਾ ਕੇ ਕੰਮ ਵੀ ਕੀਤਾ ਆ।
ਹਾਂਜੀ ਹਾਂਜੀ।
ਕੀ ਕੰਮ ਕੀਤਾ, ਤੁਹਾਨੂੰ ਕੀ ਮਿਲ ਲੱਗਿਆ?
ਜਿੱਦਾਂ ਇੱਕ ਘੰਟਾ ਕਹੀ ਦੇ ਨਾਲ ਮੈਂ ਗੁੱਡਦਾ ਰਿਹਾ ਖੇਤੀ, ਕੋਈ ਸਾਹ ਨਹੀਂ ਚੜ੍ਹਿਆ, ਕੁਛ ਨਹੀਂ।
ਯਾਨੀ ਕਿ ਤੁਸੀਂ ਘੰਟਾ ਖੇਤਾਂ ਵਿੱਚ ਕੰਮ ਕਰਕੇ ਗੁਡਾਈ ਵੀ ਕੀਤੀ, ਤੁਹਾਨੂੰ ਕੋਈ ਸਾਹ ਨਹੀਂ ਚੜ੍ਹਿਆ।
ਹਾਂ, ਨਹੀਂ ਨਹੀਂ।
ਪਹਿਲਾਂ ਕੰਮ ਅਗਰ ਨਹੀਂ ਹੁੰਦਾ ਸੀ।
ਨਹੀਂ।
ਬਹੁਤ ਸਾਰੇ ਲੋਕ ਆ ਜਿਹੜੇ ਤੁਹਾਡੀ ਵੀਡੀਓ ਦੇਖਣਗੇ, ਉਹ ਕਿਤੇ ਨਾ ਕਿਤੇ ਭਰੋਸਾ ਨਹੀਂ ਕਰ ਪਾਉਂਦੇ, ਫੇਥ ਨਹੀਂ ਕਰਦੇ।
ਹੂੰ।
ਆਪਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਇੱਕ ਵਾਰੀ ਬੋਡੀ ਸਰਵਿਸ ਲੈ ਕੇ ਵਰਤ ਕੇ ਦੇਖੋ ਅਤੇ ਜ਼ਰੂਰ ਕੁਛ ਨਾ ਕੁਛ ਤੁਹਾਨੂੰ ਇਹਦਾ ਫਾਇਦਾ ਹੋਊਗਾ, ਨੁਕਸਾਨ ਨਹੀਂ ਹੋਊਗਾ।
ਪਹਿਲਾਂ ਤੁਸੀਂ ਬਹੁਤ ਜ਼ਿਆਦਾ ਪੈਸਾ ਵੀ ਲਗਾਇਆ ਹੋਊਗਾ।
ਹਾਂਜੀ ਹਾਂਜੀ, ਪੈਸਾ ਤਾਂ ਹਰ ਮਹੀਨੇ ਲਾਉਂਦੇ।
ਹਰ ਮਹੀਨੇ ਲਗਾਉਂਦੇ ਸੀ, ਹੁਣ ਵਧੀਆ ਫੀਲ ਕਰਦੇ ਹੋ?
ਹਾਂ। ਹਾਂਜੀ ਹਾਂ, ਠੀਕ ਹੈ।
ਸਰਵਿਸ ਪੈਕ ਨੂੰ ਵਰਤਣਾ ਚਾਹੀਦਾ।
ਹਾਂ, ਵਰਤਣਾ ਚਾਹੀਦਾ।
Thank you ਜੀ।